6 ਕਰੋੜ ਗੰਨੇ ਦੀ ਬਕਾਇਆ ਰਾਸ਼ੀ ਨਾ ਮਿਲਣ ਤੋਂ ਤੰਗ ਕਿਸਾਨਾਂ ਨੇ ਚੰਡੀਗੜ੍ਹ ਹਾਈਵੇ ਕੀਤਾ ਜਾਮ ਜਿਲ੍ਹਾ ਗੁਰਦਾਸਪੁਰ ਦੇ ਕਸਬਾ ਹਰਜੋ ਵਾਲਵਕੇ ਕਿਸਾਨਾਂ ਨੇ ਗੁਰਦਾਸਪੁਰ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ ਕਿਸਾਨਾਂ ਦਾ ਕਹਿਣਾ ਹੈ ਕਿ ਪਿਛਲੇ ਡੇਢ ਸਾਲ ਤੋਂ ਉਹਨਾਂ ਦੀ ਗੰਨੇ ਦੀ ਬਕਾਇਆ ਪੇਮੈਂਟ ਜੋ ਕਿ 106 ਕਰੋੜ ਬਣਦੀ ਹੈ ਉਹ ਸਰਕਾਰਾਂ ਵੱਲੋਂ ਅਦਾ ਨਹੀਂ ਕੀਤੀ ਜਾ ਰਹੀ ਜਿਸ ਕਰਕੇ ਸਰਹੱਦੀ ਹਲਕੇ ਦੇ ਬੇਟ ਇਲਾਕੇ ਦੇ ਕਿਸਾਨ ਜੋ ਗੰਨੇ ਦੀ ਫਸਲ ਦੇ ਨਿਰਭਰ ਹਨ ਉਹ ਪਰੇਸ਼ਾਨ ਦਿਖਾਈ ਦੇ ਰਹੇ ਹਨ ਕਈ ਵਾਰ ਸਕਾਰਾ ਤੱਕ ਬਕਾਇਆ ਰਾਸ਼ੀ ਲੈਣ ਲਈ ਆਵਾਜ਼ ਉਠਾਈ ਗਈ ਪਰ ਇੱਕ ਨਹੀਂ ਉਹਨਾਂ ਦੀ ਇੱਕ ਨਹੀਂ ਸੁਣੇਗੀ ਉੱਥੇ ਇਹਨਾਂ ਦਾ ਇਹ ਕਿਹਾ ਹੈ ਕਿ ਜੇਕਰ ਜਲਦ ਉਹਨਾਂ ਦੀ ਬਕਾਇਆ ਰਾਸ਼ੀ ਨਾ ਦਿੱਤੀ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਕਿਸਾਨ ਤਮਾਮ ਨੈਸ਼ਨਲ ਹਾਈਵੇ ਜਮ ਕਰ ਦੇਣਗੇ ਪਛਿਆ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਕੀਤੀ ਸੀਗੀ ਉਹਦੇ ਵਿੱਚ ਅਸੀਂ ਪ੍ਰੈਸ ਦੇ ਵਿੱਚ ਵੀ ਇਹ ਦੱਸਿਆ ਸੀਗਾ ਕਿ ਸਾਡੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਹੈ ਜਿਹੜੀ ਪੰਜਾਬ ਸਰਕਾਰ ਵੱਲ 106 ਕਰੋੜ ਰੁਪਏ ਦੀ ਖੜੀ ਹੈ ਉਹ ਸਾਨੂੰ ਦਿੱਤੀ ਜਾਵੇ ਮੀਡੀਆ ਵਿੱਚ ਵੀ ਗਏ ਆ ਉਸ ਤੋਂ ਬਾਅਦ ਆਪਾਂ ਡੀਸੀ ਸਾਹਿਬ ਨੂੰ ਆਪਣੀ ਟੀਮ ਲੋਕ ਸਭਾ ਮੋਰਚਾ ਦੀ ਬੈਨਰ ਥੱਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਔਰ ਅਸੀਂ ਉਹਨਾਂ ਨੂੰ ਇਹ ਕੱਲ ਜ਼ੋਰਦਾਰ ਤਰੀਕੇ ਦੇ ਨਾਲ ਠਾਈ ਆ ਕਿ ਸਾਡਾ ਜਿਹੜਾ ਕੰਨੀ ਦੀ ਬਕਾਇਆ ਰਾਸ਼ੀ ਹੈ ਉਹ ਦਿੱਤੀ ਜਾਵੇ ਕਿਉਂਕਿ ਕਿਸਾਨ ਜਿਹੜਾ ਪਹਿਲਾਂ ਹੀ ਭਾਰੀ ਕਰਜ਼ੇ ਦੀ ਬੋਝ ਏਠਿਆ ਉਸ ਤੋਂ ਬਾਅਦ ਹੀ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਆਪਾਂ ਕੁਝ ਦਿਨਾਂ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਹੈ ਉਹ ਭਵਾਵਾਂਗੇ ਖਾਤਿਆਂ ਵਿੱਚ ਲੇਕਿਨ ਅੱਜ 25 ਦਿਨ ਦੇ ਬੀਤਣ ਦੇ ਬਾਵਜੂਦ ਵੀ ਜਦੋਂ ਸਾਡੀ ਪੇਮੈਂਟ ਸਾਡੇ ਖਾਤਿਆਂ ਵਿੱਚ ਨਾ ਆਈ ਤੇ ਫਿਰ ਸਾਨੂੰ ਸੰਘਰਸ਼ ਦੇ ਰਸਤੇ ਤੇ ਤੁਰਨਾ ਪਿਆ ਤੇ ਮੰਗਾ ਕੀ ਹੈ ਗਿਆ ਵਾ ਅਗਰ ਇਹ ਮੰਗਾ ਨਹੀਂ ਤੁਹਾਡੀਆਂ ਮੰਨੀਆਂ ਜਾਂਦੀਆਂ ਤੇ ਅਗਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਸੰਘਰਸ਼ ਕੀਤਾ ਗਿਆ ਦੇਖੋ ਜੀ ਲੋਕ ਕਿਸਾਨ ਜਿਹੜੇ ਆ ਬਹੁਤ ਤੰਗ ਨੇ ਕਰਜ਼ੇ ਦੇ ਬੋਝ ਹੇਠ ਆ ਤੇ ਅੱਜ ਸਾਡਾ ਜਿਹੜਾ ਧਰਨਾ ਆ ਉਹ 2 ਘੰਟੇ ਦਾ ਇੱਕ ਲੋਸ਼ ਪ੍ਰਦਰਸ਼ਨ ਸੀਗਾ ਜਿਹਦੇ ਵਿੱਚ ਲਾਕੇ ਭਰਦੇ ਕਿਸਾਨ ਇੱਥੇ ਇਕੱਠੇ ਹੋਏ ਆ ਹੱਚੂਆਲ ਚੌਂਕ ਦੇ ਵਿੱਚ ਜੇ ਉਹ ਆਉਣ ਵਾਲੇ ਕੋਈ 5-7 ਦਿਨਾਂ ਵਿੱਚ ਫਿਰ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ ਆ ਫਿਰ ਨੈਸ਼ਨਲ ਹਾਈਵੇ ਜਿਹੜਾ ਜਿਹੜਾ ਜਲੰਧਰ ਤੋਂ ਪਠਾਨਕੋਟ ਤੋਂ ਜਾਂਦਾ ਹੈ ਉਹ ਸਾਡਾ ਸਾਰੇ ਬਾਕੀਆਂ ਦੇ ਨਾਲ ਵੀ ਗੱਲ ਚੱਲ ਰਹੀ ਹੈ ਉਹ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ ਜਿਹਦੀ ਜ਼ਿੰਮੇਵਾਰੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ ਉਹਦੇ ਵੇਖੇ ਕਿਸਾਨ ਜਿਹੜੇ ਭਾਰੀ ਗਿਣਤੀ ਵਿੱਚ ਪਹੁੰਚਣਗੇ ਇਹਦੇ ਮਿਹਨਤ ਕਰਨ ਵਾਲੇ ਦਾ ਜਿਹੜਾ ਮੁੱਲ ਲਾਣਾ ਉਹ ਨੂੰ ਅਗਰ ਪਸੀਨਾ ਸੁਪਨ ਤੋਂ ਪਹਿਲਾਂ ਮਿਲ ਜਾਏ ਤਾਂ ਖੁਸ਼ੀ ਹੁੰਦੀ ਹੈ ਪਰ ਤੁਹਾਡੇ ਪੈਸੇ ਨਹੀਂ ਤੁਹਾਨੂੰ ਮਿਲ ਰਹੇ ਤਾਂ ਕਿਸ ਤਰੀਕੇ ਦੇ ਪਰਿਵਾਰਾਂ ਦੇ ਗੁਜ਼ਾਰੇ ਚੱਲ ਰਿਹਾ ਹੈ ਇਸ ਵੇਲੇ ਇਹ ਕਿਹੜੀ ਗੱਲ ਕੀਤੀ ਜਾਵੇ ਸਾਰਾ ਸਰਹੱਦੀ ਇਲਾਕਾ ਹੈ ਦੇਖੋ ਜੀ ਗੱਲ ਇਹ ਹੈ ਕਿ ਇਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਬਿਆਨਾਂ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਨੂੰ ਮੁਰਗੀ ਮਰੀ ਦਾ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਮਿਲੂਗਾ ਉਹਨਾਂ ਦਾ ਨੁਕਸਾਨ ਦਾ ਪੈਸੇ ਮਿਲਣਗੇ ਅਸੀਂ ਮੁਰਗੀ ਮਰੀ ਦੇ ਨਹੀਂ ਮਿਲਦੇ ਪਿਛਲੀ ਵਾਰੀ ਹਾੜਾਂ ਦੇ ਵਿੱਚ ਵੀ ਸਾਡਾ ਭਾਰੀ ਨੁਕਸਾਨ ਹੋਇਆ ਉਦੇ ਨਾਲ ਵੀ ਸਾਡੀਆਂ ਫਸਲਾਂ ਦੀ ਤਬਾਹੀ ਹੋਈ ਕਿ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ ਕੋਈ ਮੁਆਵਜ਼ਾ ਨਾ ਦਿੱਤਾ ਤੇ ਹੁਣ ਜਿਹੜੇ ਮਿੱਲਾਂ ਦੇ ਵਿੱਚ ਸਾਡੇ ਲਾਗੇ ਇੱਥੇ ਮਿਲ ਲੱਗੀ ਆ ਕੀੜੀ ਪਗਾਨਾ 80% ਸਾਡੀ ਜਿਹੜੀ ਖੇਤੀਬਾੜੀ ਇੱਥੇ 90% ਗੰਨੇ ਦੀ ਹੁੰਦੀ ਹੈ ਇਹ ਗੰਨੇ ਦੀ ਜਿਹੜੀ ਹੈ ਜਿਹੜੀ ਪੇਮੈਂਟ ਆ ਉਹ ਅੱਗੇ ਇਹਨਾਂ ਦੋਵਾਂ ਕਿਸ਼ਤਾਂ ਵਿੱਚ ਕਰ ਦਿੱਤੀ ਹੈ ਇੱਕ ਕਿਸ਼ਤ ਸਰਕਾਰ ਨੇ ਦੇਣੀ ਹੈਂਦੀ ਹੈ ਇੱਕ ਮੇਲ ਵਾਲੇ ਨੇ ਦੇਣੀ ਹੈਂਦੀ ਪਹਿਲਾਂ ਮੇਲਾਂ ਵਾਲੇ ਨਾਲ ਲੜੀਦਾ ਫਿਰ ਸਰਕਾਰ ਨਾਲ ਹੁਣ ਤੁਹਾਡੇ ਸਾਹਮਣੇ ਲੜ ਰਹੇ ਆ ਤੇ ਜੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੇ ਪੈਸੇ ਇਹਨਾਂ ਨੂੰ ਦੋ-ਦੋ ਸਾਲ ਤੱਕ ਮਿਲਣਗੇ ਤੇ ਮੈਂ ਕਹਿੰਦਾ ਜਿਹੜੀ ਡੁੱਬਦੀ ਕਿਸਾਨੀ ਆ ਉਹ ਹੋਰ ਵੀ ਜਿਹੜੀ ਆ ਉਹ ਮਾਰੇ ਦੌਰ ਵਿੱਚ ਚੱਲੀ ਜਿਹੜੀ ਸਰਕਾਰ ਆ ਖੜੀ ਉਹ ਜੀ 106 ਕਰੋੜ ਰੁਪਈਆ ਸੀ ਇਹਨਾਂ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਅਫਸਰ ਆ ਉਹਨਾਂ ਨਾਲ ਗੱਲ ਮੈਂ ਕੀਤੀ ਸੀ ਪਰਸੋਂ ਉਹਨਾਂ ਮੈਨੂੰ ਦੱਸਿਆ ਕਿ 106 ਕਰੋੜ ਰੁਪਈਆ ਤੇ ਉਹ ਸਾਰੇ ਪੈਸੇ ਜਿਹੜੇ ਆ ਆਪਾਂ ਬਿੱਲ ਬਣਾ ਕੇ ਉਹ ਸਰਕਾਰ ਨੂੰ ਭੇਜ ਦਿੱਤਾ ਰੇ ਸਰਕਾਰ ਨੇ ਅਜੇ ਤੱਕ ਅੱਗੋਂ ਉਹ ਪੈਸੇ ਜਿਹੜੇ ਹਾਲਾਤ ਗਰੀਬਾਂ ਦੇ ਹਾਲਾਤਾਂ ਦਾ ਪਤਾ ਹੀ ਆ ਤੁਹਾਨੂੰ ਕਿ ਸਵਾ ਸਾਲ ਦੀ ਫਸਲ ਆ ਗੰਨੇ ਦੀ ਇਹਨਾਂ ਨੇ ਵਾਅਦਾ ਕਰਕੇ ਜੋ ਪੈਸੇ ਦੇਣੇ ਸੀ ਸੈਂਟਰ ਸਰਕਾਰ ਨੇ ਉਹ ਨਹੀਂ ਦਿੱਤੇ ਪਿਛਲੇ ਦਿਨੀ ਝੋਨੇ ਦਾ ਕਟ ਲੱਗਾ ਤਾਂ ਗਰੀਬ ਝੋਨੇ 'ਚ ਕਿੰਨੇ ਰੁਲੇ ਇਸ ਜਿਹੜੀ ਸਰਕਾਰ ਹੈ ਸੈਂਟਰ ਸਰਕਾਰ ਤੇ ਧੱਕਾ ਕਰਨਿੰਗ ਕਰਨ ਲਈ ਹੈ ਪਰ ਪੰਜਾਬ ਸਰਕਾਰ ਦਾ ਵੀ ਇਸ ਟਾਈਮ ਤੇ ਬੇੜਾ ਗੜ ਬੰਦ ਹੋਣਾ ਸਾਲਾ ਪੰਡਾਲ ਉਚੜ ਜਿਹੜਾ ਕਿ ਅੱਜ ਦਾ ਜੋ ਸਮਾਂ ਦੇਖ ਲੋਕ ਆਪ ਨੂੰ ਤੁਹਾਡੇ মিডিਆ ਰਾ ਸਾਰੀਆਂ ਹੀ ਖਬਰਾਂ ਇੱਕ ਦੂਜੇ ਫੈਲਦੀਆਂ ਨੇ ਮੇਰੇ ਭਰਾਓ ਝੋਨਾ ਜਿਹੜਾ ਕਿੰਨਾ ਮਡੀਆਂ ਝੋਲੇ ਆ ਜਾ ਕੇ ਸੈਂਟਰ ਸਰਕਾਰ ਵੀ ੱੱਕਾ ਕਰ ਰਹੀ ਆ ਤੇ ਪੰਜਾਬ ਸਰਕਾਰ ਇਸ ਕਰਕੇ ਹੀ ਮੇਰੇ ਸਾਰੇ ਭਰਾਵਾਂ ਨੂੰ ਜਿਹੜੇ ਮੇਰਾ ਦੇਖ ਰਹਾ ਇਹ ਨਾ ਬੈਠਿਓ ਕਿਸਾਨੀ ਨਾਲ ਪਿਆਰ ਕਰਦੇ ਵੀ ਜਿਹੜਾ ਵੀ ਕਮਸੋ ਕੰਮ ਵਾਦਾ ਕੀਤਾ ਇਹ ਪਹਿਲੇ ਪਹਿਲੇ ਬੈਜੋ ਦੀ ਗੱਲ ਆ ਕਿਸਾਨਾਂ ਦਾ ਤਾਂ ਪੂਰਾ ਕਰ ਲੋ ਚਲੋ ਬੀਬੀਆਂ ਨੇ ਤੁਮ ਨੂੰ ਮਾਰ ਲਿਆ ਤੁਸੀਂ ਬੀਬੀਆਂ ਨੂੰ ਕਹਿੰਦਾ ਵੀ ਅਸੀਂ ਬੀਬੀਆਂ ਨੂੰ ਅਸੀਂ ਕਿਹਾ ਸੀ ਵੀ ਅਸੀਂ ਪੈਸਾ ਦੇਾਂਗੇ ਕਿਸਾਨ ਮਜ਼ਦੂਰ ਐਕਟ ਉਹ ਵੀ ਇਹਨਾਂ ਨੇ ਨਹੀਂ ਦਿੱਤਾ ਤੇ ਕਮਸੋ ਕੰਮ ਪੰਜਾਹਨਾ ਦੇ ਹੱਥ ਦੇਣਾ ਚਾਹੀਦਾ ਕਿ ਜਿਹੜੇ ਸਾਲ ਪਰ 9 ਮਹੀਨੇ ਆਪਣੀ ਖੇਤੀ ਵੱਲ ਦੇ